ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਜੇਆਣਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਹਿਲਾ ਪਿੰਡ ਆਉਂਦਾ ਹੈ, ਰਾਜੇਆਣਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਜੀ ਹੋਰੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਧਰ ਕੁਛ ਪਸ਼ੂ ਜਿਹੜੇ ਉਹ ਅੰਦਰ ਬੱਧੇ ਵੇ ਆ। ਅੱਜ ਇਹਨਾਂ ਨੇ ਇੱਕ ਮੱਝ ਵਿਕਾਊ ਕੀਤੀ ਹੈ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਆ ਕੇ ਤਸੱਲੀ ਕਰਨ ਦਾ ਹੱਕ ਰੱਖਦਾ ਤੇ ਸੌਦਾ ਤੁਸੀਂ ਆਪਦੀ ਸਮਝ ਨਾਲ ਕਰੋਗੇ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦਿੰਦਾ ਵੀ ਜੇ ਕੋਈ ਭਰਾ ਇਕੱਲਾ ਰੇਟ ਸੁਣਨ ਵਾਸਤੇ ਵੀਡੀਓ ਦੇਖ ਰਿਹਾ ਤਾਂ ਰੇਟ ਵੀਡੀਓ ਦੇ ਵਿੱਚ ਨਹੀਂ ਹੋਊਗਾ, ਫੋਨ ਦੇ ਉੱਤੇ ਬਾਈ ਹੋਰੀ ਰੱਖਣਗੇ। ਇਹ ਗੱਲ ਪਹਿਲਾਂ ਤਾਂ ਐਡ ਕਰ ਦਈਦੀ ਆ ਵੀ ਕਿਸੇ ਭਰਾ ਨੂੰ ਇਸ ਪੱਖ ਤੋਂ ਨਾ ਉਹਨਾਂ ਦਾ ਟਾਈਮ ਖਰਾਬ ਹੋਵੇ ਵੀ ਰੇਟ ਜਿਹੜਾ ਉਹ ਵੀਡੀਓ ਦੇ ਵਿੱਚ ਹੋਊਗਾ। ਸੋ ਆਓ ਡਿਟੇਲ ਥੋੜੀ ਪੁੱਛਦੇ ਆਂ, ਫਿਰ ਇਹਨੂੰ ਤੋਰਾਂਗੇ। ਨੰਬਰ ਸਕਰੀਨ ਉੱਤੇ ਚਲਾ ਦੂੰਗਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੋਊਗੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰਾਂ ਦਾ ਕੀ ਨਾਮ?
ਇਹ ਬਾਈ ਦਾ ਨਾਮ ਜਗਦੀਪ ਸਿੰਘ ਜੱਗਾ ਜੀ।
ਠੀਕ ਠੀਕ ਹੈ।
ਹਾਂਜੀ
ਅੱਛਾ ਬਾਈ, ਅੱਜ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਣਾ ਨੇ?
ਹਾਂਜੀ। ਇਹ ਤੀਜੇ ਸੂਏ ਹੈ ਜੀ।
ਦਿਨ ਅੰਦਾਜ਼ਾ ਕਿੰਨੇ ਲੈ ਸਕਦੇ?
ਦਿਨ ਦੇ ਤਕਰੀਬਨ ਪੰਜ ਚਾਰ ਦਿਨ ਲਊਗੀ ਜੀ।
ਪੰਜ ਚਾਰ ਦਿਨ ਹਜੇ ਲੈ ਜੂਗੀ।
ਹਾਂਜੀ।
ਰੇਟ ਤਾਂ ਆਪਾਂ ਫੋਨ ਤੇ ਹੀ ਰੱਖਣਾ ਹੈ।
ਰੇਟ ਫੋਨ ਤੇ ਕਰਾਂਗੇ ਜੀ, ਨੰਬਰ ਦੇ ਦਾਂਗੇ ਬਾਈ ਦਾ ਜੱਗੇ ਦਾ, ਤੇ ਬਾਈ ਨਾਲ ਸੰਪਰਕ ਕਰ ਲਿਓ ਜੀ।
ਠੀਕ ਹੈ, ਓਕੇ। ਬਾਈ ਆਪ ਨਹੀਂ ਹੈ ਘਰੇ?
ਨਹੀਂ, ਬਾਈ ਕਿਤੇ ਗਏ ਵੇ ਯਾਤਰਾ ਤੇ ਜੀ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਵੀਰ ਆਪ ਘਰੇ ਨਹੀਂ ਹੈ, ਇਹਦੇ ਕਰਕੇ ਰੇਟ ਜਿਹੜਾ ਫੋਨ ਦੇ ਉੱਤੇ ਹੀ ਹੈ। ਨੰਬਰ ਬਾਈ ਦਾ ਜਗਦੀਪ ਦਾ, ਜੱਗਾ ਬਾਈ ਪਿੰਡ 'ਚ ਕਹਿੰਦੇ ਆ, ਉਹਦਾ ਨੰਬਰ ਸਕਰੀਨ ਤੇ ਚੱਲੂਗਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਮੀਡੀਅਮ ਹਾਈਟ ਦੀ ਮੱਝ ਹੈ, ਬਾਹਲਾ ਵੱਡਾ ਕੱਦ ਨਹੀਂ। ਢਾਂਚਾ ਤੁਸੀਂ ਦੇਖ ਰਹੇ ਹੋ, ਸਿੰਗਾਂ ਦੀ ਬਣਾਵਟ ਇੱਕ ਵਾਰ ਦੇਖ ਲਓ। ਥੋੜਾ ਇਸ ਸਾਈਡ ਤੇ ਅੱਖ ਤੁਹਾਨੂੰ ਦਿਸਦੀ ਹੋਣੀ ਹੈ, ਇਹ ਇਸੇ ਤਰ੍ਹਾਂ ਹੀ ਬਾਈ ਹੋ ਜੀ ਕਹਿੰਦੇ ਵੀ ਰਹਿੰਦੀ ਹੈ ਇਹਦੀ ਅੱਖ, ਜਿਹੜੀ ਥੱਲੜਾ ਮਾਸ ਜਿਹਾ ਜਿਹੜਾ ਉਹ ਗੁਲਾਬੀ ਰੰਗ ਦਾ ਦਿਸਦਾ। ਆਨੇ ਅੱਖਾਂ ਜਿਹੜੀਆਂ ਦੋਨੇ ਵੈਸੇ ਸਹੀ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਦੋਸਤੋ, ਢਾਂਚਾ ਤੁਸੀਂ ਇਹਦਾ ਹੁਣ ਦੇਖ ਲਓਗੇ। ਜਾਣ ਦਿਓ, ਕੋਈ ਨਹੀਂ, ਆਈ ਲੈ ਜਾਓ ਭਾਵੇਂ ਉੱਤੇ ਉੱਤੇ। ਠੀਕ ਹੈ, ਉਧਰ ਨੂੰ ਪਰਾਂ ਨੂੰ ਲੈ ਜਾਓ, ਗੇੜੇ ਦੋ ਤਿੰਨ ਕਢਾ ਦਿਆਂਗੇ। ਸੋ ਦੋਸਤੋ, ਢਾਂਚਾ ਥਣ ਹਵਾਨਾ ਤੁਸੀਂ ਇਹਦਾ ਦੇਖ ਲਓ। ਸੂਆ ਬਾਈ ਜੀ ਦੱਸਦੇ ਆ ਤੀਜਾ ਸੂ ਰਹੀ ਹੈ, ਦਿਨ ਹਜੇ ਪੰਜ ਚਾਰ ਲੈ ਜੂਗੀ ਸੂਣ ਚ। ਪਸੰਦ ਆਵੇ ਤਾਂ ਤੁਸੀਂ ਕੰਟੈਕਟ ਜਿਹੜਾ ਕਰ ਸਕਦੇ ਹੋ, ਨੰਬਰ ਮੈਂ ਸਕਰੀਨ ਉੱਤੇ ਚਲਾ ਦੇਣਾ, ਇਸੇ ਨੰਬਰ ਤੇ ਤੁਸੀਂ ਕਾਲ ਕਰਕੇ ਰੇਟ ਕਨਫਰਮ ਕਰ ਲਿਓ। ਪਸ਼ੂ ਖਰੀਦਣਾ ਉਹ ਆ ਕੇ ਦੇਖਣਾ ਜ਼ਰੂਰੀ ਹੁੰਦਾ, ਤਾਂ ਜ਼ਰੂਰ ਆ ਕੇ ਦੇਖਿਓ। ਸੋ ਹਵਾਨਾ ਇੱਕ ਵਾਰ ਫੇਰ ਇਹਦਾ ਨੇੜੇ ਤੋਂ ਦੇਖੋ ਤੁਸੀਂ, ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ ਦਿਸਦਾ। ਢਾਂਚਾ ਤੁਸੀਂ ਦੇਖ ਹੀ ਲਿਆ, ਹਾਈਟ ਦਰਮਿਆਨੀ ਹੈ ਦੋਸਤੋ। ਲਿਆਓ ਉਰੇ ਵਾਪਸ। ਬਾਹਲਾ ਵੱਡਾ ਕੱਦ ਨਹੀਂ, ਵੈਸੇ ਸੀਲ ਸ਼ਰੀਫ ਜੀ ਮੱਝ ਹੈ, ਜਿੱਧਰ ਨੂੰ ਮਰਜ਼ੀ ਤੋਰ ਲਓ, ਮਗਰ ਮਗਰ ਤੁਰੀ ਜਾਂਦੀ ਹੈ। ਥੋੜੀ ਭਲੂਣ ਇੱਕ ਸਾਈਡ ਤੇ ਦਿਸਦੀ ਹੈ। ਬੰਨ ਲਓ ਵੀਰੇ। ਸੋ ਇੱਕ ਹੀ ਨਗ ਦੋਸਤੋ ਸੀ ਜਿਹੜਾ ਵਿਕਰੀ ਵਾਲਾ ਤੁਹਾਨੂੰ ਦਿਖਾਉਣਾ ਸੀ ਇਹਨਾਂ ਕੋਲੋਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਮੱਝ ਜੱਚਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ। ਮਿਹਰਬਾਨੀ।